ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਜਿਹੜੀ ਤੁਹਾਡੇ ਅੱਗੇ ਵੀਡੀਓ ਲੈ ਕੇ ਆਏ ਹਾਂ ਜੀ, ਇਹ ਆਪਾਂ ਲੈ ਕੇ ਆਏ ਹਾਂ ਜੀ ਵੀ ਜੇ ਕੋਈ ਤੁਹਾਡਾ ਕੰਮ ਅੜਦਾ ਹੋਵੇ, ਉਹਦੇ ਵਿੱਚ ਰੁਕਾਵਟਾਂ ਬਹੁਤ ਜ਼ਿਆਦਾ ਆਉਂਦੀਆਂ ਹੋਣ, ਸਿਰੇ ਨਾ ਲੱਗਦਾ ਹੋਵੇ, ਤੇ ਫਿਰ ਆਪਾਂ ਕਿਵੇਂ ਕੀ ਕਰੀਏ, ਕੀ ਹੱਲ ਹੋਵੇ ਜੀ ਉਹਦਾ, ਤੇ ਉਹਦੇ ਬਾਰੇ ਆਪਾਂ ਤੁਹਾਨੂੰ ਇਹ ਵੀਡੀਓ ਲੈ ਕੇ ਆਏ ਹਾਂ ਜੀ। ਤੇ ਜਿਹੜੇ ਆਪਣੇ ਗੁਰੂਆਂ ਨੇ ਦੱਸੇ ਹੋਏ ਬਚਨ ਹੈ ਜੀ ਤੇ ਮਹਾਂਪੁਰਖਾਂ ਦੇ ਇੱਥੇ ਦੱਸੀ ਹੋਈ ਜੁਗਤੀ ਹੈ ਜੀ, ਜਿਹਨੂੰ ਆਪਾਂ ਅਪਣਾ ਕੇ ਆਪਾਂ ਆਪਦੇ ਕਾਰਜ ਸਿੱਧ ਕਰ ਲੈਂਦੇ ਹਾਂ। ਇਸ ਤਰ੍ਹਾਂ ਕਾਰਜ ਕਰੋਗੇ ਤੁਸੀਂ, ਦੇਖੋ ਤੁਹਾਡੀ ਹਰ ਕੰਮ ਦੇ ਵਿੱਚ ਫਤਿਹ ਹੋਵੇਗੀ ਜੀ, ਚੜ੍ਹਾਈ ਹੋਵੇਗੀ। ਪਹਿਲੀਆਂ ਤਾਂ ਕੁਛ ਕੁ ਗੱਲਾਂ ਮੈਂ ਤੁਹਾਡੇ ਨਾਲ ਇਹ ਸਾਂਝੀਆਂ ਕਰਨੀਆਂ ਚਾਹੀਦੀਆਂ ਵੀ ਕਈ ਵਾਰ ਨਾ ਆਪਾਂ ਦੇਖੋ, ਆਪਣਾ ਜੋ ਵੀ ਆਪਾਂ ਗੱਲ ਕਰਦੇ ਹਾਂ, 24 ਘੰਟਿਆਂ ਦੇ ਵਿੱਚ ਵਿੱਚ ਨਾ ਇੱਕ ਵਾਰ ਆਪਣੀ ਗੱਲ ਸੱਚਖੰਡ ਵਿੱਚ ਪ੍ਰਵਾਨ ਹੁੰਦੀ ਹੈ, ਠੀਕ ਹੈ ਨਾ। ਇਹਦੇ ਲਈ ਜੀ ਹਮੇਸ਼ਾ ਚੰਗੇ ਬਚਨ ਬੋਲੋ, ਕਿਤੇ ਇਹ ਨਾ ਹੋਵੇ ਆਪਾਂ ਮਾੜਾ ਬਚਨ ਹੋਵੇ ਤੇ ਉਹ ਵੀ ਸੱਚਖੰਡ 'ਚ ਪ੍ਰਵਾਨ ਹੋਵੇ। ਇਸ ਤਰ੍ਹਾਂ ਹਮੇਸ਼ਾ ਕਦੇ ਵੀ ਆਪਣੇ ਮੁੱਖ ਦੇ ਉੱਤੋਂ ਮਾੜਾ ਬਚਨ ਨਹੀਂ ਬੋਲਣਾ ਚਾਹੀਦਾ, ਨੈਗੇਟਿਵ ਨਹੀਂ ਸੋਚਣਾ ਚਾਹੀਦਾ, ਹਮੇਸ਼ਾ ਪੋਜ਼ੀਟਿਵ ਸੋਚਣਾ ਚਾਹੀਦਾ, ਚੰਗੇ ਗੱਲਾਂ ਆਪਾਂ ਨੂੰ ਸੋਚਣੀਆਂ ਚਾਹੀਦੀਆਂ। ਮਹਾਂਪੁਰਖਾਂ ਦੇ ਇੱਥੇ ਦੱਸੇ ਹੋਏ ਬਚਨ ਆ ਜੀ, ਜੇ ਆਪਾਂ ਥੋੜ੍ਹੇ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਕਿ ਉਹ ਮਹਾਂਪੁਰਖ ਕੀ ਕਹਿੰਦੇ ਵੀ ਕਿਹੜੇ ਬਚਨਾਂ ਤੇ ਆਪਾਂ ਨੂੰ ਚੱਲਣਾ ਚਾਹੀਦਾ, ਕਿਸ ਤਰ੍ਹਾਂ ਆਪਾਂ ਨੂੰ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਕਈ ਵਾਰ ਕੀ ਹੁੰਦਾ ਜੀ, ਰਸੋਈ ਦੇ ਵਿੱਚ ਕੋਈ ਚੀਜ਼ ਆਪਣੇ ਖਤਮ ਹੋ ਜਾਂਦੀ, ਆਪਾਂ ਕਹਿੰਦੇ ਆਹ ਚੀਜ਼ ਮੁੱਕ ਗਈ। ਜਿਹੜੀ ਚੀਜ਼ ਮੁੱਕ ਹੀ ਜਾਵੇ ਜੀ, ਉਹ ਦੁਬਾਰਾ ਨਹੀਂ ਆਉਂਦੀ ਹੁੰਦੀ। ਜਦੋਂ ਆਪਾਂ ਕੋਈ ਇਨਸਾਨ ਆਪਾਂ ਕਹਿੰਦੇ ਮੁੱਕ ਗਿਆ, ਕਿ ਉਹ ਦੁਬਾਰਾ ਆਊਗਾ? ਨਹੀਂ ਆਉਂਦਾ। ਇਹਦੇ ਲਈ ਮੁੱਕ ਗਿਆ ਸ਼ਬਦ ਇਹ ਗਲਤ ਸ਼ਬਦ ਆ। ਇਹ ਆਪਾਂ ਉਹ ਕਹਿੰਦੇ ਵੀ ਜਿਹੜਾ ਖਤਮ ਹੀ ਹੋ ਗਿਆ, ਮੁੜ ਕੇ ਆ ਹੀ ਨਹੀਂ ਸਕਦਾ, ਮੁੱਕ ਗਿਆ ਸ਼ਬਦ ਆਪਾਂ ਉੱਥੇ ਵਰਤਦੇ। ਜਦੋਂ ਵੀ ਘਰ ਦੇ ਵਿੱਚ ਕੋਈ ਵੀ ਚੀਜ਼ ਤੁਹਾਡੇ ਖਤਮ ਹੋ ਜਾਂਦੀ ਹੈ ਨਾ, ਵੀ ਤੁਸੀਂ ਹੋਰ ਲਿਆਉਣ ਦੀ ਇੱਛਾ, ਤਾਂ ਤੁਸੀਂ ਇਹ ਆਖਿਆ ਕਰੋ ਵੀ ਆਹ ਚੀਜ਼ ਵੱਧ ਗਈ ਆਏਂ, ਤੇ ਇਹ ਆਖਿਆ ਕਰੋ ਵੀ ਇਹ ਚੀਜ਼ ਬਿਨਾਂ ਆਪਾਂ ਨੂੰ ਸਰਦਾ ਨਹੀਂ, ਵੀ ਆਪਾਂ ਨੂੰ ਲਿਆਉਣੀ ਪਊਗੀ। ਇਹ ਕਈ ਵਾਰ ਆਪਾਂ ਨੇ ਵੀ ਛੇਤੀ ਲੈ ਕੇ ਆਓ, ਐਂ ਕਰੋ, ਇਸ ਤਰ੍ਹਾਂ ਜਲਦਬਾਜ਼ੀ ਵੀ ਨਾ ਜ਼ਿਆਦਾ ਕਰਿਆ ਕਰੋ, ਜਾਂ ਐਂ ਨਾ ਕਰੋ ਚੀਜ਼ ਮੁੱਕ ਗਈ, ਤੁਸੀਂ ਐਂ ਆਖਿਆ ਕਰੋ ਵੀ ਇਹ ਚੀਜ਼ ਵੱਧ ਗਈ, ਇਹਦੇ ਬਿਨਾਂ ਹੁਣ ਸਰਦਾ ਨਹੀਂ, ਵੀ ਆਪਾਂ ਨੂੰ ਲਿਆਉਣੀ ਪਊਗੀ, ਛੇਤੀ ਲੈ ਕੇ ਆਈਏ। ਇਸ ਤਰ੍ਹਾਂ ਨਾ ਥੋੜ੍ਹੀ ਆਪਣੀ ਜਿਹੜੀ ਭਾਸ਼ਾ ਇਹਨੂੰ ਬਦਲ ਗਈ, ਇਹਨੂੰ ਮਿੱਠਤਾ ਦੇ ਨਾਲ ਅੱਗੇ ਆਪਣੇ ਦਾਦੇ ਦਾਦੀਆਂ ਵਾਲੇ ਆਪਾਂ ਉਹਨਾਂ ਵੱਲ ਵੇਖ ਕੇ ਚੱਲੀਏ, ਉਹ ਕਿਵੇਂ ਕਿਹੜੇ ਸ਼ਬਦ ਬੋਲਦੇ ਸੀ ਤੇ ਕਿਉਂ ਬੋਲਦੇ ਸੀ, ਕਦੇ ਆਪਾਂ ਇਹਦੇ ਬਾਰੇ ਨਹੀਂ ਸੋਚਿਆ। ਉਹ ਇਸ ਤਰ੍ਹਾਂ ਦੇ ਸ਼ਬਦ ਬੋਲਦੇ ਸੀ, ਉਹ ਗਲਤ ਸ਼ਬਦ ਨਹੀਂ ਬੋਲਦੇ ਸੀ ਜੀ। ਉਹ ਥੋੜ੍ਹੀ ਜਿਹੀ ਮਿੱਠਤਾ ਵੀ ਜ਼ਿਆਦਾ ਸੀ ਉਹਨਾਂ ਦੇ ਵਿੱਚ, ਸਹਿਜਪਨ ਜ਼ਿਆਦਾ ਸੀ, ਸਹਿਣਸ਼ੀਲਤਾ ਆਪਣੇ ਨਾਲੋਂ ਬਹੁਤ ਜ਼ਿਆਦਾ ਸੀ ਜੀ, ਸਬਰ ਜ਼ਿਆਦਾ ਸੀ, ਪਿਆਰ ਜ਼ਿਆਦਾ ਸੀ। ਉਹ ਇਸ ਤਰ੍ਹਾਂ ਆਪਾਂ ਵੀ ਉਹਨਾਂ ਦੇ ਦੱਸੇ ਮਾਰਗ ਦੇ ਉੱਤੇ ਚੱਲੀਏ ਤਾਂ ਆਪਾਂ ਵੀ ਇਹ ਗੱਲਾਂ ਸੁਣੀਆਂ ਹੀ ਹੋਣੀਆਂ ਘਰਾਂ ਦੇ ਵਿੱਚ। ਤੇ ਵੇਖੋ, ਜਦੋਂ ਵੀ ਆਪਾਂ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ, ਉੱਥੇ ਲੰਗਰ ਵੱਧ ਜਾਂਦਾ। ਕਦੇ ਆਪਾਂ ਇਹ ਸੁਣਿਆ ਵੀ ਉਹ ਕਹਿੰਦਾ ਲੰਗਰ ਮੁੱਕ ਗਿਆ ਜਾਂ ਖਤਮ ਹੋ ਗਿਆ? ਇਹ ਗੱਲ ਉਹ ਕਹਿੰਦੇ ਇਹ ਲੰਗਰ ਵੱਧ ਗਿਆ, ਪ੍ਰਸ਼ਾਦੇ ਵੱਧ ਗਏ। ਇਹਦੇ ਲਈ ਤੁਸੀਂ ਘਰ ਦੇ ਵਿੱਚ ਵੀ ਇਹ ਸ਼ਬਦ ਬੋਲਿਆ ਕਰੋ ਵੀ ਆਹ ਚੀਜ਼ ਆਪਣੇ ਵੱਧ ਗਈ, ਉਹਨੂੰ ਮੁੱਕ ਗਈ ਤੇ ਘਟ ਗਈ ਹੋਈ ਨਾ ਸ਼ਬਦ ਬੋਲਿਆ ਕਰੋ ਜੀ।
ਤੇ ਇੱਥੇ ਇੱਕ ਆਪਾਂ ਦੱਸਦੇ ਹਾਂ ਜੀ, ਜਦੋਂ ਕਈ ਵਾਰ ਕੀ ਤੇ ਜਦੋਂ ਕੋਈ ਕੰਮ ਆਪਾਂ ਕਰਦੇ ਹਾਂ ਜੀ, ਘਰ ਦੇ ਵਿੱਚ ਕੋਈ ਵੀ ਕੰਮ ਹੈ, ਤੇ ਜਦੋਂ ਉਹ ਕੰਮ ਵੀ ਆਪਾਂ ਪੂਰਾ ਕਰ ਲੈਣੇ, ਆਏਂ ਨਾ ਆਖਿਆ ਕਰੋ ਵੀ ਕੰਮ ਖਤਮ ਹੋ ਗਿਆ, ਜੇ ਹੁਣ ਤਾਂ ਇਹ ਕੰਮ ਮੁੱਕ ਗਿਆ ਬਸ। ਇਹ ਗੱਲ ਨਾ ਤੁਸੀਂ ਮੁੱਕ ਗਿਆ ਖਤਮ ਸ਼ਬਦ ਘਰ ਦੇ ਵਿੱਚੋਂ ਘੱਟ ਤੋਂ ਘੱਟ ਬੋਲੋ। ਤੇ ਉੱਥੇ ਤੁਸੀਂ ਐਂ ਆਖਿਆ ਕਰੋ, ਆਹ ਕੰਮ ਆਪਾਂ ਫਤਿਹ ਕਰ ਲਿਆ, ਆਹ ਕੰਮ ਆਪਣਾ ਫਤਿਹ ਹੋ ਗਿਆ। ਉੱਥੇ ਇਸ ਤਰ੍ਹਾਂ ਦੇ ਸ਼ਬਦ ਬੋਲਿਆ ਕਰੋ ਜੀ। ਤੇ ਜੋ ਗੁਰਬਾਣੀ ਦੇ ਨਾਲ ਸੰਬੰਧਿਤ ਆਪਣੀ ਗੁਰਮੁਖੀ ਦੀ ਲਿਪੀ ਦੇ ਨਾਲ, ਇਹਦੇ ਨਾਲ ਥੋੜ੍ਹਾ ਜਿਹਾ ਭਾਸ਼ਾ ਬਦਲਦੀ ਹੈ, ਰੁੱਖਾਪਣ ਆਪਣੀ ਜ਼ੁਬਾਨ ਤੋਂ ਖਤਮ ਹੋ ਜਾਂਦਾ, ਮਿੱਠਤਾ ਜਿਹੀ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਇੱਥੇ ਆਪਣੇ ਮਹਾਂਪੁਰਖਾਂ ਨੇ ਆਪਾਂ ਨੂੰ ਵੀ ਦੱਸਿਆ ਵੀ ਜੋ ਵੀ ਕੰਮ ਤੁਸੀਂ ਕਰਦੇ ਹੋ ਉਹਦੇ ਵਿੱਚ ਤੁਹਾਨੂੰ ਪਤਾ ਕਈ ਵਾਰ ਕੀ ਹੁੰਦਾ, ਕਈ ਲੋਕਾਂ ਨਾਲ ਇਹ ਹੁੰਦਾ ਵੀ ਕੰਮ ਦੇ ਵਿੱਚ ਰੁਕਾਵਟ ਪੈਂਦੀ ਹੈ ਤੇ ਉਹ ਕੰਮ ਦੇਰ ਨਾਲ ਹੁੰਦਾ ਜਾਂ ਕਈ ਕਈ ਵਾਰ ਭਟਕਣ ਨਾਲ ਕੰਮ ਹੁੰਦਾ। ਉੱਥੇ ਜੀ ਆਪਾਂ ਨੂੰ ਥੋੜ੍ਹਾ ਜਿਹਾ ਆਪਾਂ ਉਸ ਘਰ ਦੇ ਵਿੱਚ ਜਾਂ ਉਹ ਪਰਿਵਾਰ ਗੁਰੂ ਨਾਲੋਂ ਵਿਛੜਿਆ ਹੋਇਆ ਪਰਿਵਾਰ ਆ, ਤਾਂ ਹੀ ਉਹਦੇ ਕੰਮਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ। ਤੁਸੀਂ ਕੋਈ ਵੀ ਕੰਮ ਆ ਗੁਰੂ ਨੂੰ ਮੂਹਰੇ ਰੱਖ ਕੇ ਕਰਿਆ ਕਰੋ। ਜੋ ਵੀ ਘਰ ਦੇ ਵਿੱਚ ਕੋਈ ਕਾਰਜ, ਕੋਈ ਵੀ ਕੰਮ ਕਰਦੇ ਹੋ, ਤੁਸੀਂ ਗੁਰੂ ਨੂੰ ਮੂਹਰੇ ਰੱਖੋ। ਜਦੋਂ ਹੁਣ ਆਪਾਂ ਘਰ ਪਾਉਂਦੇ ਹਾਂ, ਆਪਾਂ ਕੀ ਕਰਦੇ ਹਾਂ, ਆਪਾਂ ਜਾਂਦੇ ਹਾਂ ਮਹਾਂਪੁਰਖਾਂ ਕੋਲੇ, ਆਓ ਜੀ, ਜੀ ਸਾਡੇ ਨਿਉ ਪੱਥਰ ਰੱਖਿਓ। ਤੇ ਗੁਰੂ ਮਹਾਂਪੁਰਖ ਉੱਥੇ ਕਹਿੰਦੇ ਵੀ ਭਗਤਾ, ਤੇਰੇ ਵਰਗਾ ਮਹਾਂਪੁਰਖ ਤਾਂ ਕੋਈ ਵੀ ਨਹੀਂ ਜਿਹੜਾ ਆਪਦੇ ਲਈ ਆਸਰਾ ਬਣਾ ਰਿਹਾ, ਤੇ ਉੱਥੇ ਆਪਾਂ ਕਿਉਂ ਭਟਕੇ ਫਿਰਦੇ ਹਾਂ? ਉੱਥੇ ਆਪਾਂ ਕੀ ਕਰੀਏ ਜੀ, ਆਪਾਂ ਪਹਿਲਾਂ ਪਰਮਾਤਮਾ ਨੂੰ ਯਾਦ ਕਰੀਏ। ਇੱਥੇ ਮਹਾਂਪੁਰਖ ਦੱਸਦੇ ਵੀ ਤੁਸੀਂ ਘਰ ਦੇ ਵਿੱਚ ਸੋਹਣੀ ਦੇਗ ਬਣਾਓ, ਸਾਰਾ ਪਰਿਵਾਰ ਬੈਠ ਕੇ ਤੁਸੀਂ ਪਾਠ ਕਰੋ, ਜਪੁਜੀ ਸਾਹਿਬ ਜੀ ਦਾ ਪਾਠ ਕਰੋ। ਪਰਿਵਾਰ ਦੇ 5 ਮੈਂਬਰ ਆ ਤੇ ਪੰਜੇ ਜਾਣੇ ਤੁਸੀਂ ਇੱਕ ਕਮਰੇ ਦੇ ਵਿੱਚ ਬੈਠ ਕੇ ਪਾਠ ਕਰਨਾ ਜਪੁਜੀ ਸਾਹਿਬ ਜੀ ਦਾ। ਦੇਗ ਬਣਾ ਕੇ ਕੋਲੇ ਰੱਖ ਲਈ ਹੈ, ਕੋਲੇ ਜਲ ਰੱਖ ਲੈਣਾ ਜੀ, ਤੇ ਪਰਿਵਾਰ ਦੇ ਸਾਰੇ ਮੈਂਬਰ, ਬੱਚਿਆਂ ਨੂੰ ਵੀ ਇਹਦੇ ਵੱਲ ਲਾਉਣ ਦੀ ਪੂਰੀ ਕੋਸ਼ਿਸ਼ ਕਰਿਆ ਕਰੋ। ਤੁਸੀਂ ਸਾਰੇ ਬੈਠ ਕੇ ਜਪੁਜੀ ਸਾਹਿਬ ਜੀ ਦਾ ਪਾਠ ਕਰੋ। ਨਹੀਂ ਬੱਚੇ ਕਰ ਸਕਦੇ, ਉਹਨਾਂ ਨੂੰ ਕਹੋ ਤੁਸੀਂ ਆਓ ਕੋਲੇ ਬੈਠੀਏ, ਆਪਾਂ ਸਾਰਾ ਪਰਿਵਾਰ ਜਪੁਜੀ ਸਾਹਿਬ ਜੀ ਦਾ ਪਾਠ ਕਰਦੇ ਹਾਂ। ਜੋ ਵੀ ਆਪਾਂ ਕਾਰਜ ਸ਼ੁਰੂ ਕਰਦੇ ਹਾਂ, ਆਪਾਂ ਉਹਦੀਆਂ ਅਰਦਾਸ ਬੇਨਤੀਆਂ ਗੁਰੂ ਅੱਗੇ ਰੱਖ ਕੇ ਕਰਦੇ ਹਾਂ, ਤਾਂ ਫਿਰ ਤੁਸੀਂ ਦੇਖਿਓ ਵੀ ਤੁਹਾਡੇ ਕੰਮ ਦੇ ਵਿੱਚ ਫਤਿਹ ਜ਼ਰੂਰ ਹੋਊਗੀ। ਇਸੇ ਤਰ੍ਹਾਂ ਜੀ ਜਦੋਂ ਬੇਟੀ ਦਾ ਵਿਆਹ ਦਾ ਕਾਰਜ ਆ, ਚਾਹੇ ਬੇਟੇ ਦਾ ਵਿਆਹ ਦਾ ਕਾਰਜ ਆ, ਸਾਰਿਆਂ ਨਾਲੋਂ ਪਹਿਲਾਂ ਆਪਦੇ ਘਰੇ ਗੁਰੂ ਨੂੰ ਬੁਲਾਓ, ਗੁਰੂ ਨੂੰ ਅੱਗੇ ਰੱਖੋ, ਗੁਰੂ ਨੂੰ ਬੁਲਾਓ। ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਵਾ ਸਕਦੇ ਹੋ, ਤੁਸੀਂ ਸਹਿਜ ਪਾਠ ਕਰਵਾ ਸਕਦੇ ਹੋ। ਗੁਰੂ ਦਾ ਓਟ ਆਸਰਾ ਜ਼ਰੂਰ ਲਿਆ ਕਰੋ ਜੀ। ਉਹ ਕਰਵਾਉਣ ਤੋਂ ਬਾਅਦ ਹੀ ਤੁਸੀਂ ਵਿਆਹ ਦਾ ਕੰਮ ਸ਼ੁਰੂ ਕਰਿਆ ਕਰੋ। ਫਿਰ ਦੇਖੋ ਤੁਹਾਡੀ ਇਸ ਕੰਮ ਦੇ ਵਿੱਚ ਕਿੰਨੀ ਫਤਿਹ ਹੁੰਦੀ ਹੈ। ਕਦੇ ਵੀ ਤੁਹਾਡੇ ਬੱਚੇ ਦੁਖੀ ਨਹੀਂ ਹੋਣਗੇ, ਸੋਹਣਾ ਸਕੂਨ ਭਰੀ ਜ਼ਿੰਦਗੀ ਜਿਉਣਗੇ ਜੀ। ਤੇ ਘਰ ਦੇ ਵਿੱਚ ਜੋ ਵੀ ਆਪਾਂ ਕੰਮ ਕਰਦੇ ਹਾਂ ਨਾ, ਇਸ ਤਰ੍ਹਾਂ ਮਹਾਂਪੁਰਖ ਦੱਸਦੇ ਵੀ ਇਸ ਤਰ੍ਹਾਂ ਤੁਸੀਂ ਹਰੇਕ ਕੰਮ ਦੇ ਵਿੱਚ ਆਪਣੇ ਗੁਰੂਆਂ ਨੂੰ ਮੂਹਰੇ ਰੱਖੋ। ਜੋ ਵੀ ਕੋਈ ਕਾਰਜ ਕਰਦੇ ਹੋ, ਕੋਈ ਬੱਚਾ ਨੌਕਰੀ ਲਈ ਜਾਂਦਾ ਤਾਂ ਤੁਸੀਂ ਜਪੁਜੀ ਸਾਹਿਬ ਜੀ ਦੇ ਪਾਠ ਦਾ ਆਸਰਾ ਕਰਨਾ, ਦੇਗ ਬਣਾਉਣੀ ਹੈ, ਪੂਰੀ ਸ਼ਰਧਾ ਨਾਲ ਉਹ ਕੰਮ ਤੁਸੀਂ ਸ਼ੁਰੂ ਕਰਿਆ ਕਰੋ ਜੀ। ਉਸ ਤੋਂ ਬਾਅਦ ਤੁਸੀਂ ਕੰਮ ਸ਼ੁਰੂ ਕਰਿਆ ਕਰੋ। ਤੁਸੀਂ ਦੇਖੋ ਤੁਹਾਡੀ ਕਿਸੇ ਵੀ ਕੰਮ ਦੇ ਵਿੱਚ ਕੋਈ ਰੁਕਾਵਟ ਨਹੀਂ ਪੈਣੀ, ਕੋਈ ਵਾਧਾ ਨਹੀਂ ਹੋਣੀ। ਤੇ ਹਮੇਸ਼ਾ ਗੁਰੂ ਨੂੰ, ਜਿਹੜਾ ਗੁਰਸਿੱਖ ਹੁੰਦਾ ਜੀ, ਉਹ ਹਮੇਸ਼ਾ ਗੁਰੂ ਨੂੰ ਮੂਹਰੇ ਲੱਗ ਕੇ ਚੱਲਦਾ ਹੈਗਾ ਜੀ, ਗੁਰੂ ਨੂੰ ਮੂਹਰੇ ਰੱਖ ਸਕਦਾ। ਤੇ ਜਿਵੇਂ ਹੁਣ ਆਪਾਂ ਵੀ ਆਪਾਂ ਕਹਿੰਦੇ, ਕਈ ਲੋਕ ਕੀ ਦਿਨ ਕਢਾਉਂਦੇ ਆ ਵੀ ਕੁਛ ਇਸ ਤਰ੍ਹਾਂ ਕਰਦੇ ਆ, ਤਾਂ ਆਪਾਂ ਉੱਥੇ ਵੀ ਤੁਸੀਂ ਜਪੁਜੀ ਸਾਹਿਬ ਜੀ ਦੇ ਪਾਠ, ਜਿਵੇਂ ਹੁਣ ਆਪਾਂ ਕਹਿੰਦੇ ਹਾਂ 15 ਦਿਨਾਂ ਬਾਅਦ ਆਪਾਂ ਹਜੇ ਕੋਈ ਕਾਰਜ ਸ਼ੁਰੂ ਕਰਨਾ, ਤੁਸੀਂ 15 ਦਿਨ ਪਹਿਲਾਂ ਪਾਠ ਸ਼ੁਰੂ ਕਰਨਾ ਕਰੋ, 21 ਦਿਨ ਪਹਿਲਾਂ ਕਰ ਲਿਆ ਕਰੋ, 11 ਦਿਨ, 15, ਉਸ ਇੰਨੇ ਦਿਨ ਪਹਿਲਾਂ, ਘੱਟ ਤੋਂ ਘੱਟ ਤੁਸੀਂ 21 ਦਿਨ ਪਹਿਲਾਂ ਜਾਂ 15 ਦਿਨ ਜਾਂ 11 ਦਿਨ ਪਹਿਲਾਂ ਤੇ ਪਾਠ ਸ਼ੁਰੂ ਕਰਿਆ ਕਰੋ। ਜਪੁਜੀ ਸਾਹਿਬ ਜੀ ਦਾ ਪਾਠ ਕਰਿਆ ਕਰੋ, ਗੁਰੂ ਅੱਗੇ ਅਰਦਾਸਾਂ ਬੇਨਤੀਆਂ ਕਰਿਆ ਕਰੋ ਕਿ ਮਹਾਰਾਜ ਸੱਚੇ ਪਾਤਸ਼ਾਹ, ਮੈਂ ਤੁਹਾਡਾ ਓਟ ਆਸਰਾ ਲੈ ਕੇ ਇਹ ਕਾਰਜ ਸ਼ੁਰੂ ਕਰਨ ਜਾ ਰਿਹਾ ਤੇ ਇਹ ਕਾਰਜ ਦੇ ਵਿੱਚ ਮੈਨੂੰ ਫਤਿਹ ਮਿਲੇ ਤੇ ਕਾਰਜ ਮੇਰਾ ਸਹੀ ਸੰਪੂਰਨ ਨੇਪਰੇ ਚੜ੍ਹੇ। ਇਸ ਤਰ੍ਹਾਂ ਅਰਦਾਸਾਂ ਬੇਨਤੀਆਂ ਕਰਕੇ ਜਦੋਂ ਕੋਈ ਵੀ ਆਪਾਂ ਕਾਰਜ ਕਰਦੇ ਹਾਂ ਨਾ ਜੀ, ਤੇ ਹੋ ਹੀ ਨਹੀਂ ਸਕਦਾ ਉਹ ਕਾਰਜ ਦੇ ਵਿੱਚ ਤੁਹਾਡੇ ਰੁਕਾਵਟ ਆਵੇ। ਪਰ ਆਪਾਂ ਗੁਰੂ ਦਾ ਆਸਰਾ ਲੈਣਾ ਸ਼ੁਰੂ ਕਰੀਏ ਜੀ ਤੇ ਆਪਣੇ ਧਰਮ ਪ੍ਰਤੀ ਵਫਾਦਾਰ ਰਹੀਏ, ਧਰਮ ਨੂੰ ਨਿਭਾਈਏ ਤੇ ਕੋਈ ਵੀ ਕੰਮ ਤੁਹਾਡਾ ਕਦੇ ਵੀ ਅੜਿਆ ਨਹੀਂ ਰਹੂਗਾ। ਤੇ ਰਸੋਈ ਦੇ ਵਿੱਚ ਜਦੋਂ ਤੁਸੀਂ ਕੰਮ ਕਰਦੇ, ਮੈਂ ਤੁਹਾਨੂੰ ਦੱਸ ਦਿੱਤਾ ਵੀ ਇਸ ਤਰ੍ਹਾਂ ਸੋਹਣੇ ਸੋਹਣੇ ਬਚਨ ਬੋਲਿਆ ਕਰੋ, ਕਦੇ ਵੀ ਮੁਖ ਤੋਂ ਮਾੜਾ ਬਚਨ ਨਾ ਬੋਲਿਆ ਕਰੋ। ਬੱਚਿਆਂ ਨੂੰ ਨਾ ਕਦੇ ਵੀ ਮਾੜੇ ਸ਼ਬਦ ਨਾ ਬੋਲਿਆ ਕਰੋ। ਜਦੋਂ ਕਈ ਵਾਰ ਕੀ ਹੁੰਦਾ ਨਾ, ਭੈਣਾਂ ਨੂੰ ਸੁਬਾਹ ਜਦੋਂ ਉੱਠਦੀਆਂ ਉਹ ਲੇਟ ਹੋ ਜਾਂਦੀਆਂ, ਜਦੋਂ ਉਹ ਇੱਕ ਲੇਟ ਹੋ ਗਈਆਂ ਅੰਮ੍ਰਿਤ, ਪਹਿਲੀ ਗਲਤੀ ਉਹ ਇਹ ਕਰਦੀਆਂ ਵੀ ਅੰਮ੍ਰਿਤ ਵੇਲਾ ਨਹੀਂ ਸਾਂਭਦੀਆਂ, ਕਿਉਂ ਜੋ ਲੇਟ ਹੀ ਹੋ ਗਈਆਂ, ਅੰਮ੍ਰਿਤ ਵੇਲਾ ਖੁੰਝ ਗਿਆ ਉਹਨਾਂ ਦੇ ਹੱਥੋਂ। ਫਿਰ ਉਸ ਤੋਂ ਵੱਡੀ ਗਲਤੀ ਕੀ ਕਰਦੀਆਂ, ਉਹ ਬੱਚਿਆਂ ਨੂੰ ਭੱਜ ਭੱਜ ਪੈਂਦੀਆਂ, ਉੱਠ ਖੜ੍ਹ ਵੇ, ਸਕੂਲ ਵਗ ਜਾਵੇ, ਹਰਾਮ ਦੇ ਐਡਾ ਵੱਡਾ ਦਿਨ ਆ ਗਿਆ, ਕਿਉਂਕਿ ਗਲਤੀ ਉਹਦੀ ਹੁੰਦੀ ਆ, ਗੁੱਸਾ ਬੱਚਿਆਂ 'ਤੇ ਨਿਕਲਦਾ, ਆਪਦਾ ਦਿਨ ਵੀ ਖਰਾਬ ਹੋ ਜਾਂਦਾ। ਉਹ ਜਦੋਂ ਬੱਚਿਆਂ ਨੂੰ ਵਿਚਾਰਿਆਂ ਨੂੰ ਸੁਬਾਹ ਉੱਠਦੇ ਉੱਠਦੇ ਇਸ ਤਰ੍ਹਾਂ ਦੇ ਸ਼ਬਦ ਸੁਣਨੇ ਪੈਂਦੇ ਆ ਤੇ ਸਾਰਾ ਦਿਨ ਬੱਚਿਆਂ ਦਾ ਮੂਡ ਵੀ ਖਰਾਬ ਰਹਿੰਦਾ, ਫਿਰ ਬੱਚਿਆਂ ਦਾ ਉਸ ਦਿਨ ਪੜ੍ਹਾਈ 'ਚ ਮਨ ਨਹੀਂ ਲੱਗਦਾ। ਫਿਰ ਤੀਜਾ ਪਤੀ 'ਤੇ ਆ ਜਾਂਦੇ ਆ, ਫਿਰ ਉਹਨਾਂ ਨੂੰ ਭੱਜ ਭੱਜ ਪੈਣਾ, ਮੈਂ ਰੋਟੀ ਕਰਦੀ, ਮੈਂ ਤੁਹਾਡਾ ਐਂ ਕਰਦੀ, ਐਂ ਕਰਦੀ। ਇਸ ਤਰ੍ਹਾਂ ਜਦੋਂ ਆਪਾਂ ਕਰਦੇ ਹਾਂ ਤਾਂ ਫਿਰ ਤੁਸੀਂ ਸਮਝੋ ਵੀ ਬੱਚਿਆਂ ਦਾ ਦਿਨ ਵੀ ਆਪਾਂ ਖਰਾਬ ਕਰਤਾ, ਪਤੀ ਦਾ ਦਿਨ ਵੀ ਖਰਾਬ ਕਰਤਾ ਤੇ ਆਪਣਾ ਦਿਨ ਤਾਂ ਖਰਾਬ ਹੋ ਹੀ ਗਿਆ, ਤੇ ਚੌਥਾ ਆਪਾਂ ਅੰਮ੍ਰਿਤ ਵੇਲਾ ਵੀ ਖਰਾਬ ਕਰ ਲਿਆ। ਇਹਦੇ ਲਈ ਜੀ ਇਹੋ ਜਿਹੇ ਸ਼ਬਦ ਤੁਸੀਂ ਆਪਾਂ ਇਹੋ ਜਿਹੀਆਂ ਗਲਤੀਆਂ, ਛੋਟੀਆਂ ਛੋਟੀਆਂ ਗਲਤੀਆਂ ਤੋਂ ਪਰਹੇਜ਼ ਕਰੀਏ। ਇੱਕ ਸੁਆਣੀ ਹੁੰਦੀ ਹੈ ਜਿਹੜੀ ਘਰ ਨੂੰ ਸਵਰਗ ਬਣਾ ਦਿੰਦੀ ਹੈ, ਇੱਕ ਸੁਆਣੀ ਹੁੰਦੀ ਹੈ ਜਿਹਦੇ ਹੱਥੋਂ ਘਰ ਨਰਕ ਬਣ ਜਾਂਦਾ। ਇਹਦੇ ਲਈ ਤੁਸੀਂ ਘਰ ਨੂੰ ਸਵਰਗ ਬਣਾਓ ਜੀ। ਪਿਆਰ ਦੀ ਭਾਸ਼ਾ ਘਰ ਦੇ ਵਿੱਚੋਂ ਹੀ। ਪਹਿਲੇ ਬੱਚਿਆਂ ਦੇ ਪਹਿਲੇ ਗੁਰੂ ਕੌਣ ਹੁੰਦੇ ਆ? ਉਹਨਾਂ ਦੇ ਮਾਤਾ ਪਿਤਾ ਹੁੰਦੇ ਆ। ਜਦੋਂ ਜਿਹੜੀ ਸਿੱਖਿਆ ਮਾਤਾ ਪਿਤਾ ਤੋਂ ਲੈਣਗੇ ਨਾ, ਅੱਗੇ ਜਾ ਕੇ ਉਹ ਸਿੱਖਿਆ ਫਿਰ ਉਸੇ ਤਰ੍ਹਾਂ ਹੀ ਕੰਮ ਆਊਗੀ। ਸਕੂਲਾਂ ਦੇ ਵਿੱਚ ਕੁਛ ਵੀ ਸਿੱਖਣ, ਪਰ ਮਾਂ ਬਾਪ ਦੀ ਲਈ ਹੋਈ ਸਿੱਖਿਆ ਉਹ ਸਾਰੀ ਉਮਰ ਨਹੀਂ ਭੁੱਲਦੇ। ਇਹਦੇ ਲਈ ਆਪਦੇ ਬੱਚਿਆਂ ਨੂੰ ਆਪਾਂ ਸਭ ਤੋਂ ਵਧੀਆ ਸਿੱਖਿਆ ਦੇਈਏ। ਆਪ ਸਮੇਂ ਸਿਰ ਉੱਠ ਗਏ, ਚਲੋ ਜੇ ਲੇਟ ਉੱਠ ਵੀ ਖੜ੍ਹੇ ਹਾਂ ਕੋਈ ਗੱਲ ਨਹੀਂ, ਪਰਮਾਤਮਾ ਤੋਂ ਖਿਮਾ ਮੰਗੋ, ਗਲਤੀ ਮੰਗੋ ਵੀ ਮਹਾਰਾਜ ਮੈਂ ਲੇਟ ਹੋ ਗਿਆ ਤੇ ਅੰਮ੍ਰਿਤ ਵੇਲਾ ਨਹੀਂ ਸਾਂਭ ਸਕਿਆ, ਚਲ ਜਦੋਂ ਵੀ ਮੇਰੇ ਕੋਲ ਟਾਈਮ ਲੱਗਿਆ ਮੈਂ ਗੁਰਬਾਣੀ ਨਾਲ ਜੁੜੂ। ਚੱਲ ਨਹੀਂ ਵੀ ਜੁੜਿਆ ਜਾਂਦਾ ਹੁੰਦਾ ਤੇ ਜਦੋਂ ਤੁਸੀਂ ਬੱਚਿਆਂ ਲਈ ਖਾਣਾ ਬਣਾਉਂਦੇ ਹੋ, ਤੁਸੀਂ ਉਦੋਂ ਮੂਲ ਮੰਤਰ ਸਾਹਿਬ ਦਾ ਪਾਠ ਕਰ ਲਓ, ਤੇ ਉਦੋਂ ਨਹੀਂ ਮੂਲ ਮੰਤਰ ਦਾ ਗੁਰਮੰਤਰ ਦਾ ਕਰ ਲਓ। ਗੁਰਮੰਤਰ ਸਾਹਿਬ ਤਾਂ ਆਪਾਂ ਨੂੰ ਸਾਰਿਆਂ ਨੂੰ ਯਾਦ ਹੈ, ਉਹਦਾ ਤੁਸੀਂ ਪਾਠ ਸਿਮਰਨ ਨਾਲ ਜੁੜ ਜਾਓ ਜੀ। ਕੰਮ ਆਪਣੇ ਹੱਥਾਂ ਨਾਲ ਕਰਨਾ, ਪੈਰਾਂ ਨਾਲ ਕਰਨਾ, ਸਿਮਰਨ ਆਪਾਂ ਮਨ ਨਾਲ ਕਰਨਾ। ਆਪਦੇ ਮਨ ਦੇ ਵਿੱਚ ਗੁਰੂ ਨੂੰ ਚਿਤਾਰੋ ਜੀ।
ਪਿਆਰ ਨਾਲ ਬੱਚਿਆਂ ਨੂੰ ਉਠਾਓ ਵੀ ਮੈਂ ਬੇਟਾ ਲੇਟ ਹੋ ਗਈ, ਤੁਸੀਂ ਵੀ ਉੱਠੋ, ਆਪਣਾ ਕੰਮ ਥੋੜ੍ਹਾ ਖੁਦ ਕਰੋ, ਪਿਆਰ ਨਾਲ ਚੱਲੋ ਜੀ। ਇੱਕ ਗਲਤੀ ਕਰਦੇ ਕਰਦੇ ਆਪਾਂ ਦਿਨ 'ਚ ਹਜ਼ਾਰਾਂ ਗਲਤੀਆਂ ਕਰਦੇ ਹਾਂ, ਸਾਰਾ ਦਿਨ ਮੂਡ ਆਪਣਾ ਆਫ ਰਹਿੰਦਾ। ਜੇ ਆਪਾਂ ਉਹੀ ਸਮੇਂ ਸਿਰ ਉੱਠਦੇ ਹਾਂ, ਨਾਲੇ ਤਾਂ ਆਪਾਂ ਵਰਤ ਵੇਲਾ ਸਾਂਭ ਲੈਂਦੇ ਹਾਂ, ਕੋਈ ਅੱਧਾ ਘੰਟਾ, ਕੋਈ 10 ਮਿੰਟ, ਕੋਈ 20 ਮਿੰਟ ਆਪਾਂ ਪਰਮਾਤਮਾ ਨਾਲ ਜੁੜ ਜਾਂਦੇ ਹਾਂ। 20 ਮਿੰਟ ਜੁੜੇ ਵੀ ਬਹੁਤ ਹੁੰਦੇ ਆ ਜੀ। ਜੇ ਆਪਾਂ 24 ਘੰਟਿਆਂ ਦੇ ਵਿੱਚੋਂ ਜੇ ਆਪਾਂ 24 ਮਿੰਟ ਵੀ ਪਰਮਾਤਮਾ ਲਈ ਕੱਢਦੇ ਹਾਂ ਨਾ ਜੀ, ਤਾਂ ਵੀ ਧੰਨ ਆ ਜੀ। ਇਹ ਨਹੀਂ ਹੁੰਦਾ ਗਾ ਵੀ ਆਪਾਂ 5 ਘੰਟੇ 4 ਘੰਟੇ ਬੈਠਣਾ, ਕਿਉਂਕਿ ਜਿਹੜਾ ਕੰਮ ਆਪਾਂ ਕਰਦੇ ਹਾਂ, ਜਿਹੜਾ ਕਰਮ ਕਰ ਰਹੇ ਹਾਂ, ਉਹ ਪਰਮਾਤਮਾ ਨੇ ਆਪਾਂ ਨੂੰ ਦਿੱਤਾ, ਉਹ ਵੀ ਆਪਣਾ ਇੱਕ ਸਿਮਰਨ ਹੀ ਹੁੰਦਾ ਜੀ। ਜੇ ਆਪਾਂ ਸੱਚੇ ਦਿਲੋਂ ਇਮਾਨਦਾਰੀ ਨਾਲ ਪਿਆਰ ਨਾਲ ਖੁਸ਼ ਹੋ ਕੇ ਆਪਾਂ ਉਹ ਕਾਰਜ ਕਰਦੇ ਹਾਂ ਨਾ, ਉਹ ਇੱਕ ਤਰ੍ਹਾਂ ਦਾ ਆਪਣਾ ਉਹ ਵੀ ਸਿਮਰਨ ਹੀ ਹੁੰਦਾ। ਪਰਮਾਤਮਾ ਨੇ ਜੋ ਕਾਰਜ ਬਖਸ਼ਿਆ ਉਹ ਆਪਾਂ ਹੱਸ ਹੱਸ ਕੇ ਕਰਦੇ ਹਾਂ। ਅਤੇ ਜੇ ਉਸੇ ਵਿੱਚ ਹੀ ਆਪਾਂ ਕਲੇਸ਼ ਪਾਈ ਰੱਖਿਆ ਅਤੇ ਇੱਕ ਪਾਸੇ ਆਪਾਂ ਸਿਮਰਨ ਕਰੀ ਚੱਲ ਗਏ, ਫਿਰ ਕੋਈ ਸਿਮਰਨ ਦਾ ਫਾਇਦਾ ਨਹੀਂ ਹੁੰਦਾ ਜੀ। ਅਤੇ ਇਹਦੇ ਲਈ ਜੀ ਗੁਰਬਾਣੀ ਨਾਲ ਇਸ ਤਰ੍ਹਾਂ ਆਪਾਂ ਜੁੜ ਸਕਦੇ ਹਾਂ। ਅਤੇ ਅੱਜ ਦੀ ਵੀਡੀਓ ਫਿਰ ਆਪਣੀ ਇੱਥੋਂ ਤੀਕ, ਜ਼ਿਆਦਾ ਲੰਬੀ ਹੋ ਜਾਂਦੀ, ਤੁਹਾਨੂੰ ਵੇਖਣੀ ਔਖੀ ਹੁੰਦੀ। ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ 'ਤੇ ਆਏ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਪਿਆਰ। ਜੇ ਮੇਰੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ।